ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਅਨੰਨ ਭਗਤ ਬ੍ਰਹਮ ਗਿਆਨੀ ਭਾਈ ਸ਼ਾਲੋ ਜੀ ਦਾ ਜਨਮ ਦਿਹਾੜਾ ਪਿੰਡ ਪੰਡੋਰੀ ਵੜੈਚ ਵਿਖੇ ਉਸ ਜਗ੍ਹਾ ਤੇ ਮਨਾਇਆ ਗਿਆ, ਜਿੱਥੇ ਭਾਈ ਸ਼ਾਲੋ ਜੀ ਨੇ ਪਾਥੀਆਂ ਦੀ ਸੇਵਾ ਦੇ ਬਦਲੇ ਲੋਕਾਂ ਨੂੰ ਬੱਚਿਆਂ ਦੀ ਦਾਤ ਬਖਸ਼ੀ। ਉਸ ਗੁਰਦੁਆਰਾ ਸਾਹਿਬ ਵਿੱਚ ਅੱਜ ਇੱਕ ਭਾਰੀ ਜੋੜ ਮੇਲਾ ਮਨਾਇਆ ਗਿਆ, ਜਿੱਥੇ ਦੂਰ ਦੁਰਾਡੇ ਤੋਂ ਸੰਗਤਾਂ ਨਤਮਸਤਕ ਹੋਣ ਆਈਆਂ ਅਤੇ ਆਪਣੀਆਂ ਸੁੱਖਣਾ ਪੂਰੀਆਂ ਹੋਣ ਤੇ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ।
ਪਾਲੀ ਹਮ ਲਾਵੇ ਆਪਨ ਪਾਲੀ, ਹਮ ਲਾਵੇ ਆਪਨ ਪਾਲੀ, ਹਮ ਲਾਵੇ ਆਪਨ ਪਾਲੀ।
ਸਾਡੇ Fastway ਤੋਂ ਸਪੈਸ਼ਲ ਪੱਤਰਕਾਰ ਜੀ ਆਏ ਨੇ, ਅਮਰੀਕ ਸਿੰਘ ਜੀ ਬੱਲਾ ਸਾਹਿਬ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। Fastway ਚੈਨਲ ਤੋਂ ਆਏ ਨੇ।
ਯੋਧੇ ਪੈਦਾ ਹੁੰਦੇ ਆ, ਬਲੀਦਾਨੀ ਪੈਦਾ ਹੁੰਦੇ ਆ ਇਸ ਧਰਤੀ ਤੇ ਮੇਰੇ ਮਿੱਤਰੋ, ਕ- ਗੁਰੂ ਪੈਦਾ ਹੁੰਦੇ ਆ। ਇਹ ਧਰਤੀ ਸੰਗਤ ਜੁੜੀ ਹੋਈ ਆ, ਧੱਕੇ ਦਾ ਐ ਮਾਰਦਾ ਹੈ।
ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਅਨੰਨ ਭਗਤ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਭਾਈ ਸ਼ਾਲੋ ਜੀ, ਜਿਨ੍ਹਾਂ ਦਾ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਪਿੰਡ ਪੰਡੋਰੀ ਵੜੈਚ, ਮਜੀਠਾ ਰੋਡ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਸੰਗਤਾਂ ਦੇ ਸਹਿਯੋਗ ਨਾਲ ਅਤੇ ਡੇਰੇ ਦੇ ਮੁਖੀ ਸੰਤ ਬਾਬਾ ਮੋਹਨ ਸਿੰਘ ਜੀ, ਜਿਨ੍ਹਾਂ ਨੇ ਆਪਣੇ ਦੇਖ ਹੇਠ ਸਾਰਾ ਇਹ ਇੱਕ ਮਹੀਨਾ ਇਹ ਮੇਲਾ ਜਿਹੜਾ ਚੱਲਦਾ ਏ। ਇਹ ਮੇਲਾ ਸੱਤ ਤਰੀਕ ਤੋਂ ਆਰੰਭ ਹੁੰਦਾ ਏ, ਉਨੱਤੀ ਤਰੀਕ ਤੱਕ ਇਹ ਮੇਲਾ ਜਿਹੜਾ ਚੱਲਦਾ ਏ। ਹੁੰਮ ਹੁਮਾ ਕੇ ਸੰਗਤਾਂ ਦੇਸਾਂ ਪਰਦੇਸਾਂ ਵਿੱਚ ਸੰਗਤਾਂ ਇੱਥੇ ਪਹੁੰਚਦੀਆਂ ਨੇ, ਨਤਮਸਤਕ ਹੁੰਦੀਆਂ ਨੇ। ਜੋ ਵੀ ਜੋ ਇੱਥੇ ਸੁੱਖਣਾ ਸੁੱਖਦੇ ਨੇ, ਸੁੱਖਣਾ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਧੰਨ ਧੰਨ ਭਾਈ ਸ਼ਾਲੋ ਜੀ ਉਹਨਾਂ ਦੀਆਂ ਮੁਰਾਦਾਂ ਪੂਰੀਆਂ ਕਰਦੇ ਨੇ। ਹਰ ਸਾਲ ਇੱਥੇ ਲੱਖਾਂ ਲੱਖਾਂ ਦੀ ਤਾਦਾਦ ਤੇ ਜਿਹੜੀ ਸੰਗਤ ਹੈ ਨਤਮਸਤਕ ਹੁੰਦੀ ਹੈ। ਮੈਂ ਸੰਗਤਾਂ ਨੂੰ ਇਹੋ ਬੇਨਤੀ ਕਰਨਾ ਚਾਹੁੰਦਾ ਕਿ ਵੱਧ ਤੋਂ ਵੱਧ ਗੁਰੂ ਘਰ ਵਿੱਚ ਹਾਜ਼ਰੀ ਭਰਿਆ ਕਰੋ। ਸੰਗਤ ਗੁਰੂ ਦਾ ਸਹਿਯੋਗ ਦੇਵੇ ਤੇ ਗੁਰੂ ਸੰਗਤ ਦਾ ਸਹਿਯੋਗ ਦਿੰਦਾ ਏ। ਹਰ ਸਾਲ ਦੀ ਤਰ੍ਹਾਂ ਵੱਧ ਤੋਂ ਵੱਧ ਸੰਗਤ ਇੱਥੇ ਹਾਜ਼ਰੀ ਭਰਦੀ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਦਸ਼ਾਹ ਬੜੇ ਮਹੀਨੇ ਬਾਅਦ ਆਈਦਾ, ਸਾਲ ਬਾਅਦ ਮੱਥਾ ਟੇਕਣ, ਔਰ ਬਾਬੇ ਦੀ ਕਿਰਪਾ ਹੁੰਦੀ ਆ ਜੀ। ਹਰ ਕੋਈ ਮਹਾਰਾਜ ਗੁਰੂ ਭਲਾ ਕਰੇ, ਹਰ ਕੋਈ ਆ- ਆਉਣਾ ਚਾਹੀਦਾ ਇੱਥੇ।
ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਮੈਂ ਅੱਜ ਆਇਆ ਹਾਂ ਭਾਈ ਸ਼ਾਲੋ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਉਹਨਾਂ ਦੇ ਜਨਮ ਸਥਾਨ ਗੁਰਦੁਆਰਾ ਵਿਖੇ, ਜਿੱਥੇ ਕਿ ਅੱਜ ਬਹੁਤ ਭਾਰੀ ਰੌਣਕ ਲੱਗੀ ਹੋਈ ਹੈ ਤੇ ਦੂਰੋਂ ਦੂਰੋਂ ਸੰਗਤ ਇੱਥੇ ਨਤਮਸਤਕ ਹੋ ਕੇ ਆਪਣੀਆਂ ਸੁੱਖਣਾ ਵੀ ਪੂਰੀਆਂ ਕਰ ਰਹੀਆਂ ਹਨ ਤੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਵੀ ਲੈ ਰਹੀਆਂ ਹਨ। ਭਾਈ ਸ਼ਾਲੋ ਜੀ ਜਿਹੜੇ ਕਿ ਗੁਰੂ ਰਾਮਦਾਸ ਦੇ ਅਨੰਨ ਭਗਤ ਸਨ, ਉਹਨਾਂ ਦੇ ਇੱਥੇ ਪਾਥੀਆਂ ਦੀ ਸੇਵਾ ਇੱਥੇ ਹੁੰਦੀ ਹੈ ਤੇ ਲੋਕ ਆ ਕੇ ਮੂੰਹ ਮੰਗੀਆਂ ਮੁਰਾਦਾਂ ਮੰਗਦੇ ਹਨ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।